ਸਰਦਾਰ ਸਾਹਿਬ ਇੱਕ ਡਰਿਆ।
ਸਰਦਾਰ ਵੇਖ ਕੇ ਡਰਿਆ ਕੀ ਤੂੰ?
ਮੇਰੇ ਬਾਲਾ ਵੋਟਾਂ ਪੈਣੀਆਂ।
ਛੱਡਾ ਕਰਾ ਹੋਵੇ ਤਾਂ ਛੱਡਾ ਨਾ ਕਰ ਦੇਣਾ, ਫੁੱਲ ਜਿਹਾ ਕਰ ਦੇਣਾ, ਦਿਸੇ ਨਹੀਂ ਹਲੇ।
ਪਰਚੇ ਪਾ ਦਈਏ। ਸ਼ੀਟਾਂ ਲੈ ਦੀ ਵੱਡੀ। ਰੁਪਈਆ ਫੜ। ਮੂਵੀ ਬਣਾਉਂਦਾ ਜੀ।
ਛੱਡਾ ਨਾ ਕਰ ਦੇਣਾ, ਫੁੱਲ ਜਿਹਾ ਕਰ ਦੇਣਾ, ਹੱਥ ਨਾ ਕਰ, ਲੈਂਦੇ ਹੁੰਦੇ ਆ।
ਆਹ ਮੂਵੀ ਬਣਾ ਲਈ। ਆਹ ਦੇ ਦਿੰਨੇ ਗੱਫੇ। ਹੋਰ ਮੇਰਾ ਸਰਦਾਰ ਰੁਪਈਆ ਬਹੁਤ ਹੋਊਗਾ।
ਛੱਡਾ ਨਾ ਕਰ ਦੇਣਾ, ਦਊ ਕੋਲ ਛੱਡਾ ਨਾ ਕਰ ਦੇਣਾ, ਫੁੱਲ ਜਿਹਾ ਕਰ ਦੇਣਾ, ਹੱਥ ਨਾ ਕਰ ਦੇਣਾ, ਛੱਡਾ ਨਾ ਕਰ ਦੇਣਾ, ਦਊ ਕੋਲ ਛੱਡਾ ਨਾ ਕਰ ਦੇਣਾ, ਹੱਥ ਨਾ ਕਰ ਦੇਣਾ।
ਆਹ ਡਾਲਰ ਤੋੜਾਉਣ ਵਾਲੇ। ਹੋਰ ਕਿਉਂ ਨਾ ਸੀਗਾ? ਆਹ ਬੰਕ ਨੂੰ ਫੋਨ ਕੀਤਾ। ਆਹ ਦੇ ਦਿੰਨੇ ਆ। ਰੁਪਈਆ ਦਾ ਬਹੁਤ ਹੋਊਗਾ। ਰੁਪਈਏ ਕਾਟਾ ਤੇ ਅੱਛੇ ਸਾਨ ਕਰ ਦੇ। ਹੋਰ ਕਿਉਂ ਨਾ ਸੀਗਾ?
ਤੇ ਤੁਹਾਡੇ ਨਾਲ ਜੰਮਿਆ ਦੀਆਂ, ਮੰਗਿਆਂ ਦੀਆਂ, ਰਾਵਾਂ ਦੀਆਂ, ਖੰਡਾਂ ਪਾਟਾਂ ਦੀਆਂ, ਮੂਰਤਾਂ ਦੀਆਂ ਵਧਾਈਆਂ ਸੀਗੀਆਂ ਨੇ।
ਫੇਰ ਭਾਂਡਾ ਭਾਂਡਾ ਮਰਾਸੀਆ ਕਿਤੇ ਆਪਦੇ ਜੰਮਿਆ ਵਧਾਈਆਂ ਦਿੱਤੀਆਂ।
ਸਾਡਾ ਗਰੀਬਾਂ ਦਾ ਕੀ ਜੰਮਣਾ?
ਆਹ ਸੁਣ ਲਓ ਸਰਦਾਰ ਸਾਹਿਬ, ਮਰਾਸੀ ਦਾ ਜੰਮਦੇ ਨਹੀਂ।
ਮਰਾਸੀ ਬਿਲਕੁਲ ਨਹੀਂ ਜੰਮਦੇ।
ਇਹ ਸਾਲੇ ਮਾਲ ਗੱਡੀਆਂ ਆਉਂਦੇ।
ਛੱਡਾ ਨਾ ਕਰ ਦੇਣਾ, ਫੁੱਲ ਜਿਹਾ ਕਰ ਦੇਣਾ, ਫੁੱਲ ਜਿਹਾ ਕਰ ਦੇਣਾ, ਬਸ ਕਰਿਆ ਕਰ, ਦਿੰਦੇ ਨਹੀਂ ਹਲੇ।
ਸਪੈਸ਼ਲ ਲੈਂਦੀ ਹੋਣੀ। ਝੋਨੇ ਦਾ ਝਾੜ ਹੀ ਹੈ। ਗਮਲਿਆਂ 'ਚ ਵਿਕਦੇ ਤਨ। ਰੁਪਈਆ ਫੜੀ ਚੱਲ। ਸਾਲਾ ਤੋਰੀਆ ਵੇਚਿਆ।
ਛੱਡਾ ਨਾ ਕਰ ਦੇਣਾ, ਫੁੱਲ ਜਿਹਾ ਕਰ ਦੇਣਾ, ਬਸ ਵੀ ਕਰਿਆ ਕਰ ਦੇਣਾ, ਛੱਡਾ ਨਾ ਕਰ ਦੇਣਾ, ਕਿੱਥੇ ਹਲੇ?
ਰੁਪਈਆ ਨੂੰ ਬੜਾ ਪੈਣਾ। ਕਿਹੜਾ ਫੋਰ ਦਾ ਦੇਣਾ ਤਾਂ ਹੋਰ ਕਿਉਂ ਨਾ ਸੀਗਾ? ਲੈਣਾ ਪੰਜ ਸੌ ਰੁਪਈਆ। ਆ ਲੈ ਕੇ ਆਉਂਦੀ ਪ੍ਰਵਾਨੀ।
ਛੱਡਾ ਨਾ ਕਰ ਦੇਣਾ, ਫੁੱਲ ਜਿਹਾ ਕਰ ਦੇਣਾ, ਬਸ ਕਰਿਆ ਕਰ ਦੇਣਾ, ਛੱਡਾ ਨਾ ਕਰ ਦੇਣਾ, ਬਸ ਕਰਿਆ ਕਰ ਦੇਣਾ।
ਐਵੇਂ ਆਖੀ ਨਾ ਜੀ। ਦੂਜੇ ਹੋ ਗਏ ਨਾ। ਕੱਚੇ ਦਸ ਕਰਤੇ ਆ। ਹੋਰ ਕਿਉਂ ਨਾ ਸੀਗਾ ਨਾ? ਇਹ ਭੰਡ।
ਉਹ ਪੰਡ ਜਿੱਦਣ ਅਸੀਂ ਜੰਮੇ, ਸਾਡੇ ਜੰਮੇ ਬਹੁਤ ਰੰਗ ਚਾ ਹੋਏ।
ਹਾਂਜੀ। ਹਾਂ, ਕਿਆ ਇਹ?
ਉਹ ਖੜ ਜਾ, ਖੜ ਜਾ, ਦੋ ਯਾਰ ਸੁਣ ਲੈ। ਕਿੱਡੀ ਗੱਲ ਕਰੀ ਮੈਂ ਕਿਹਾ ਪੰਡ, ਜਿੱਦਣ ਤੂੰ ਜੰਮਿਆ ਕੀ ਹੋਇਆ?
ਓਏ ਮੇਰੇ ਜੰਮਿਆ ਗਾਲੀ ਛੱਡ ਦੇ।
ਉਹ ਕਿਆ ਸੀ?
ਮੇਰੇ ਜੰਮਿਆ ਗੁਆਂਢੀ ਫੁੱਲੇ।
ਲੱਡੂਆਂ ਨਾਲ, ਰਸਗੁੱਲੇ ਨਾਲ, ਜਲੇਬੀਆਂ ਨਾਲ, ਤੇ ਨਾਲ ਖੜਾ ਕਰਾ ਹੋਵੇ ਤਾਂ ਛੱਡਾ ਨਾ ਕਰ ਦੇਣਾ, ਫੁੱਲ ਜਿਹਾ ਕਰ ਦੇਣਾ, ਬਸ ਕਰਿਆ ਕਰ ਦੇਣਾ, ਛੱਡਾ ਨਾ ਕਰ ਦੇਣਾ, ਦਿਸੇ ਨਹੀਂ ਹਲੇ।
ਸੁੱਕੇ, ਅੰਦਰ ਦੇ ਅੰਦਰ ਫੁੱਲੇ, ਬਾਹਰ ਦੇ ਬਾਹਰ, ਫੁੱਲ ਫੁੱਲ ਕੇ ਮੰਜੇ ਤੇ ਟਾਈ ਫਾਟ ਨਾਲ। ਹੋਰ ਕਹਿੰਦਾ ਫੁੱਲੇ। ਮੁੰਡਾ ਕਹਿੰਦਾ ਗੜਿਆ ਅਮਰੂਦ। ਸੌਣ ਭਾਦੋਂ ਦਾ ਖੀਰਾ। ਹੋਰ ਕਿਉਂ ਨਾ ਸੀਗਾ ਤੈਨੂੰ? ਰੁਪਈਆ ਫੜ ਲਾ। ਸਾਲਾ ਦੇ ਦਾ ਦਿੱਤੇ ਆ।
ਛੱਡਾ ਨਾ ਕਰ ਦੇਣਾ, ਫੁੱਲ ਜਿਹਾ ਕਰ ਦੇਣਾ, ਬੱਲੇ।
ਜਿਹੜੇ ਦਿੱਤੇ ਉਹ ਵੀ ਦੇ ਦੇ। ਫੇਰ ਦੇ ਦੇਣਗੇ ਤੈਨੂੰ।
ਉਹ ਜੀੜ ਮੁੰਡੇ ਦੇ ਨਾਨਕੇ।
ਰੁਪਈਏ ਦਿੰਦੇ ਜਾਣ ਕੇ।
ਅੱਲਾ ਬਰੇ ਛੱਡਾ ਨਾ ਕਰ ਦੇਣਾ, ਫੁੱਲ ਜਿਹਾ ਕਰ ਦੇਣਾ, ਛੱਡਾ ਨਾ ਕਰ ਦੇਣਾ।
ਹੱਥ ਮੇਰੀ ਲਾਉਂਦਾ। ਕੋਰਾ ਤਰਸ ਨਹੀਂ ਖਾਂਦਾ। ਹਾਂ ਮੁੰਡਾ ਤੈਨੂੰ ਚਾਚਾ ਨੂੰ ਪੰਡਾ ਮਰਾਸੀਆ।
ਓਏ ਮੈਂ ਕਿਹਾ ਪੰਡ ਜੀ
ਫੜੀ ਚੱਲ ਮੁੰਡੇ, ਚਾਚਿਆਂ ਮਾਸਿਆਂ ਦਾ ਬੂਆ ਤੋਂ ਵੇਲਾ।
ਦਿਸਿਆ ਨਹੀਂ ਹਲੇ।
ਮੁੰਡੇ ਸਲਾਮੀਆਂ ਪਾ ਦੀਆਂ।
ਛੱਡਾ ਨਾ ਕਰ ਦੇਣਾ, ਫੁੱਲ ਜਿਹਾ ਕਰ ਦੇਣਾ, ਬਸ ਕਰਿਆ ਕਰ ਦੇਣਾ।
ਆਪਣੇ ਜੋਗੇ ਰੱਖੀ। ਹੋਰ ਕਿਉਂ ਨਾ ਸੀਗਾ? ਸਰਦਾਰ ਕਹਿੰਦੇ ਮਰਾਸੀਆਂ ਤੇ ਲੱਗੀ ਹੋ।
ਗੋਲ ਵੀ ਹੁਣ ਘੋੜੀਆਂ ਕੌਣ ਦਿਸੇ ਨਹੀਂ।
ਸਰਦਾਰ ਕਹਿੰਦੇ ਉਹ ਲੱਗੀ ਹੋ। ਹਰ ਰੁਪਈਏ ਕੱਢਦਾ ਆਈਏ।
ਛੱਡਾ ਨਾ ਕਰ ਦੇਣਾ, ਫੁੱਲ ਜਿਹਾ ਕਰ ਦੇਣਾ, ਬਸ ਕਰਿਆ ਕਰ ਦੇਣਾ।
ਹੋਰ ਕਿਉਂ ਨਾ ਸੀਗਾ? ਨਮੂਜੇ ਹੋ ਗਏ। ਸਰਦਾਰ ਕਹਿੰਦੇ ਆ ਤੇ ਲੱਗੀ ਹੋ।
ਗੋਲ ਵੀ ਹੁਣ ਘੋੜੀਆਂ ਕੌਣ ਨਕਲਾਂ ਕਰਨ ਕੀ ਲੈ ਦੇਣਾ।
ਛੇਤੀ ਛੇਤੀ ਫਟਾਫਟ।
ਓ ਵੇਲ ਦੀ ਵੇਲ ਹੋ ਮੇਰੇ ਸਵਾਦ ਨੂੰ ਪਿਆਰ ਦੀ ਵੇਲ ਹੋ, ਕਰਮਾਂ ਵਾਲੇ ਨੂੰ ਪਿਆਰ ਦੀ ਵੇ।
ਆਨਾ ਹੁਣ ਉਹਨੂੰ ਕਰਾ ਲਾ ਵੇਲ।
ਫੇਰ ਨਹੀਂ ਸਾਡਾ ਵੇਲ।
ਅੱਲਾ ਮਰੇ।
ਫੇਰ ਗੱਡੀ ਥੱਲੇ ਆ ਜਾਣਾ।
ਛੱਡਾ ਨਾ ਕਰ ਦੇਣਾ, ਫੁੱਲ ਜਿਹਾ ਕਰ।
ਹੋਰ ਕਿਉਂ ਨਾ ਸੀਗਾ? ਸਰਦਾਰ ਕਹਿੰਦੇ ਆ ਤੇ ਲੱਗੀ ਹੋ।
ਗੋਲ ਵੀ ਹੁਣ ਘੋੜੀਆਂ ਕੌਣ ਬਾਬੇ ਨਾਨਕ ਦੇ ਸ਼ਬਦ ਬੋਲਣ ਲੱਗੋ ਕਿਤੇ।
ਲੱਗੀ ਜਾਓ। ਛੇਤੀ ਛੇਤੀ। ਨਾ ਨਾ ਲੱਗੀ ਹੋ। ਮੀਟਰ ਦੀ ਤਾਰ ਨਾਲ।
ਛੱਡਾ ਨਾ ਕਰ ਦੇਣਾ, ਫੁੱਲ ਜਿਹਾ ਕਰ ਦੇਣਾ, ਬਸ ਕਰਿਆ ਕਰ ਦੇਣਾ, ਛੱਡਾ ਨਾ ਕਰ ਦੇਣਾ।
ਹੋਰ ਕਹਿੰਦਾ ਲਾਉਣੇ। ਵਧਾਈ ਦੇ ਕੇ ਲਾ ਲੈਣਗੇ। ਮਰਾਸੀ ਚੱਲ ਜਾਣਗੇ। ਇਧਰੋਂ ਲੈ ਲੈ ਵੇਲ।
ਇਹਦੇ ਕੋਲ ਵੇਲ ਨਹੀਂ ਤੁਸੀਂ ਸਾਹਿਬ ਕੋਲ।
ਹੱਥ ਨਹੀਂ ਵੇਲਿਆ ਜੀ।
ਛੱਡਾ ਨਾ ਕਰ ਦੇਣਾ, ਫੁੱਲ ਜਿਹਾ ਕਰ ਦੇਣਾ, ਬਸ ਕਰਿਆ ਕਰ ਦੇਣਾ।
ਉਹ ਵੀ ਬਣਾਉਂਦਾ। ਹੋਰ ਕਿਉਂ ਨਾ ਸੀਗਾ? ਦੇ ਦੀ ਮਹਾਰਾਜ ਜੀ ਰੁਪਈਏ, ਭਾਵੇਂ ਜਾਣ ਲੱਗੇ ਖੋਲ।
ਛੱਡਾ ਨਾ ਕਰ
ਮੇਰੇ ਸਵਾਦ ਨੂੰ ਪਿਆਰ ਦੀ ਵੇਲ ਹੋ ਕਰਮਾਵਾ ਮੇਰੇ ਪਿਆਰ ਦੀ ਵੇਲ ਭਾਗ ਲਾਵੇ ਦਾਤਾ ਚੜ੍ਹਦੀ ਕਲਾ ਖੇ।
ਓਏ ਫੇਰ ਭੰਡ।
ਫੇਰ ਜੰਮਿਆ, ਵੱਡੀ ਕੁੜੀ ਆ ਗਈ।
ਆਹੋ, ਕੀ ਦਿੱਤਾ?
ਮਸ਼ੀਨ ਨਾ ਨਾ ਵੱਡੀ ਤਾਇਆ ਬਾਹਰੋਂ ਲਿਆਇਆ ਯਾਰ।
ਲੀੜੇ ਸੀਣ ਵਾਲੀ, ਕਢਾਈ ਕਰਨ ਵਾਲੀ, ਆਟਾ ਪੀਹਣ ਵਾਲੀ।
ਹੱਥ ਚਪੇੜ ਤੇ ਮੂੰਹ ਮਾਰਨਾ।
ਸਾਰੀਆਂ ਮਸ਼ੀਨਾਂ ਮੈਂ ਕਹਿੰਦਾ, ਤੁਸੀਂ ਮਸ਼ੀਨ ਕਿਹੜੀ ਦਿੱਤੀ?
ਚੋਟੀਆਂ ਮੁੰਨਣ ਵਾਲੀ ਆੜੀ ਕੰਘਾ ਲਾਤਾ, ਮੋਰਥੇ ਖੋਖਾ ਰੱਖਦਾ, ਕੁੜੀ ਭਈਏ ਮੁੰਨਿਆ ਕਰੂ, ਸੇਪੀ ਕਰ ਦੂ ਕਿਤੇ ਛੋਟਿਆਂ ਨਾ ਕਰ।
ਅੱਲਾ ਮਰੇ ਦੇਣਾ, ਠੰਡਾ ਲਿਆ ਕਰ ਦੇਣਾ, ਖੋਲਿਆ ਕਰ ਦੇਣਾ, ਬਸ ਕਰਿਆ ਕਰ ਦੇਣਾ, ਠੰਡਾ ਲਿਆ ਕਰ ਦੇਣਾ। ਆਹੋ, ਮੈਂ ਕੀ ਕਰਨੀ?
ਅੱਜ ਦੋ ਦਿਨ ਮਸ਼ੀਨ ਵਿਹਲੀ ਪਈ, ਆਦੀ ਭੈਣ ਦੀ ਗੁੱਤ ਲਾ ਦੀ ਰੱਖਦੀ ਐ ਪਿਬੋਦਾ।
ਮੈਂ ਕਰਾਵੇ ਤਾਂ ਠੰਡਾ ਲਿਆ ਕਰ ਦੇਣਾ, ਖੋਲਿਆ ਕਰ ਦੇਣਾ, ਬਸ ਕਰਿਆ ਕਰ ਦੇਣਾ।
ਬੇਬੇ ਹਲੋ ਹਲੋ ਕਰੂ, ਫਿਰ ਮੈਂ ਜੀ ਮਿਲੂਗੀ ਤਾਂ ਫੇਰ ਭੰਡ।
ਓਏ ਪਾਂਡਵ, ਸਹੀ ਸਹੀ ਨਾ ਦੱਸ, ਕੁੱਟ ਨਾ ਖਾ।
ਉਹ ਬੇਵਕੂਫਾ, ਵੱਡੀ ਕੁੜੀ ਆ ਗਈ, ਬਾਹਰੋਂ ਆਈ, ਨਾ ਨਾ ਹੁਣੇ ਤੁਰੀ ਆਈ, ਫਟਾਫਟ ਆ ਗਈ, ਉਹ ਆ ਗਈ ਟੱਟੀ ਬਹਿ ਕੇ
ਉਹ ਕੀ ਹੋ ਗਿਆ? ਬਾਹਰੋਂ ਕੈਨੇਡਾ ਚੋਂ, ਅਮਰੀਕਾ ਚੋਂ ਆਈ? ਕਿੱਥੋਂ ਆਈ? ਕਿੱਥੋਂ? ਠੰਡਾ ਲਿਆ ਕਰ ਦੇਣਾ, ਖੋਲਿਆ ਕਰ ਦੇਣਾ, ਬਸ ਕਰਿਆ ਕਰ ਦੇਣਾ।
ਰਾਏ ਕੱਚਾ ਮੇਰੇ ਤੇ ਹੋਰ ਕਿਉਂ ਨਾ ਸੀ ਫੇਰ ਭੰਡ ਸਾਹਿਬ ਸਹੀ ਸੀ ਜਿਹੜਾ ਲਗਲਾ
ਭਾਂਡੀ ਨਾ ਦੱਸ, ਸਹੀ ਸਹੀ ਨਾ ਦੱਸ, ਦੱਸ ਦੇ। ਬੋਲਦਾ ਕਿਵੇਂ?
ਮੌਸਮ ਖਰਾਬ ਹੈ, ਇੰਨੀ ਟੁੱਟੀ ਪਈ, ਸੈੱਲ ਚੋਂਦੇ ਆ।
ਠੰਡਾ ਲਿਆ ਕਰ ਦੇਣਾ, ਖੋਲਿਆ ਕਰ ਦੇਣਾ, ਠੰਡਾ ਲਿਆ ਕਰ ਦੇਣਾ।
ਨਾ ਰੇਡੀਓ ਨਾ
ਤੇਰਾ ਨਾਂ ਰੇਡੀਓ ਪੰਡਾਂ ਦਾ ਮੁੰਡਾ ਗਾਉਂਦਾ ਸੋਹਣਾ, ਲਾੜਨਾ ਰੇਡੀਓ ਰੱਖਤਾ।
ਰੇਡੀਓ ਉਹਨਾਂ ਵੱਡੀ ਵਾਲਾ ਸਪੀਕਰ ਖਾਲੀ ਬੈਟਰੀ ਹੈ।
ਤੇਰੇ ਡੈਡੀ ਦਾ ਨਾਂ, ਤੇਰੀ ਬੁੜੀ ਦਾ ਨਾਂ ਲੈ ਕਰਾਵੇ ਤਾਂ। ਹਾਂ, ਠੰਡਾ ਲਿਆ ਕਰ ਦੇਣਾ, ਖੋਲਿਆ ਕਰ ਦੇਣਾ, ਬਸ ਕਰਿਆ ਕਰ ਦੇਣਾ।
ਚਾਚੀਆਂ ਚੁੰਡੀਆਂ, ਮਾਸੀ ਨਾਲ ਸੀਡੀ, ਹੋਰ ਕਿਉਂ ਨਾ ਸੀ ਲੈ ਲਾ ਹੁਣ ਤਾਂ ਰੁਪਈਏ ਤੇਰੀ ਪਊਆ ਰੁਪਈਏ, ਮੇਰੇ ਤਾਂ ਬੱਤੀ ਪੈਂਚਰ ਹੋ ਗਈ, ਤੇਰੀ ਸਲਾਹ ਨਹੀਂ ਬਣੀ।
ਜਿਸੇ ਨਹੀਂ ਹਲੇ ਠੰਡਾ ਲਿਆ ਕਰ ਦੇਣਾ, ਖੋਲਿਆ ਕਰ ਦੇਣਾ, ਬਸ ਕਰਿਆ ਕਰ ਦੇਣਾ, ਖੋਲਿਆ ਕਰ ਦੇਣਾ, ਠੰਡਾ ਲਿਆ ਕਰ ਦੇਣਾ।
ਮੈਂ ਤਾਂ ਹਸਪਤਾਲ ਪਹੁੰਚ ਚੱਲਿਆ, ਮੇਰਾ ਗਲੂਕੋਜ਼ ਲੱਗ ਗਏ। ਹੋਰ ਕਿਉਂ ਨਾ ਸੀ ਕਹਿੰਦਾ। ਇਹ ਭਾਂਡਾ ਨਾ ਲੈ ਲਾ ਵਧੀਆ ਜਿਹੜਾ ਮਾਂ ਪਿਓ ਨੇ ਰੱਖਿਆ, ਲੱਡੂ ਵੰਡ ਕੇ ਲੈ ਲਾ।
ਨਾ ਦੱਸੀ ਚੱਲ, ਦੱਸ ਦੇ, ਦੱਸ ਦੇ। ਆਹੋ, ਸਹੀ ਸਹੀ ਉਹੋ ਹੀ ਦੱਸ ਦੇ।
ਘੀਆ ਕੱਦੂ, ਗੰਢ ਕੱਦੂ, ਬੰਦ ਗੋਭੀ।
ਤੇਰੇ ਨਾਲ ਗਈਆ ਕਦੋਂ? ਤੇ ਡੈਡੀ ਨਾਲ, ਤੇਰੀ ਬੁੜੀ ਨਾਲ ਲੈ ਕਰਾ ਤਾਂ। ਹਾਂ, ਠੰਡਾ ਲਿਆ ਕਰ ਦੇਣਾ, ਖੋਲਿਆ ਕਰ ਦੇਣਾ, ਖੋਲਿਆ ਕਰ ਦੇਣਾ।
ਚਾਚੇ ਨੇ ਸੜਾ ਉਦੋਂ, ਮਾਸੀ ਨਾਲ ਭਿੰਡੀ ਤੋਰੀ, ਚਾਚੇ ਨਾਲ ਰਾਮ ਤੋਰੀ। ਤੈਨੂੰ ਮੰਨਣਾ ਨਹੀਂ ਆਇਆ, ਫਿਰ ਤੇ ਝਾੜ ਕੇਲਾ ਦੇਖ ਲਾ, ਇਹ ਡੀਆਂ ਤੇ ਆਇਆ।
ਮੰਨਿਆ ਨਹੀਂ ਆਇਆ। ਲੈ ਕਰਾ ਤਾਂ। ਖੋਲਿਆ ਕਰ ਦੇਣਾ, ਖੋਲਿਆ ਕਰ ਦੇਣਾ।
ਹੋਰ ਕਿਉਂ ਨਾ ਸੀ ਗੱਲ ਹਈ ਚਲੇ ਮੁੰਡੇ ਦੀਆਂ ਮਾਸੀਆਂ, ਚਾਚੀਆਂ, ਭੂਆ, ਭੈਣਾਂ ਦਾ ਵੇਲਾ ਜਿਸੀਆਂ ਮੈਨੂੰ ਨਹੀਂ ਅਜੇ ਰਾਖਾ ਹੀ ਹੋ ਗਿਆ।
ਦਿਸਿਆ ਨਹੀਂ ਹਲੇ। ਬਸ ਕਰਿਆ ਕਰ ਦੇਣਾ, ਖੋਲਿਆ ਕਰ ਦੇਣਾ।
ਹੋਰ ਕਿਉਂ ਨਾ ਸੀ ਭਾਈ ਸਾਹਿਬ ਨਾ ਲਿਖ ਵਧੀਆ ਹੱਕ ਤੇ ਹਲਾਲ ਦਾ
ਹਾਂਜੀ, ਨਾ ਦਾ ਸਹੀ ਸਹੀ ਕਹੇ, ਹੱਕ ਦੇ ਹਲਾਲ ਜੋ ਜਲਪੱਤਰੀ ਚ ਲਿਖਾਇਆ, ਕਮੇਟੀ ਘਰ ਦਰਜ ਹੋਇਆ।
ਜਨਪੱਤਰੀ ਲਿਖਿਆ। ਹਾਂਜੀ, ਮੈਂ ਨਾ ਹਾਂ ਫਲੋਟ ਬਦਾਮ ਕੁਝ ਮੂੰਗਫਲੀ ਸਿਰ ਵਾਲਾ ਮਾਲ ਹੈ, ਲੋਹੜੀ ਚ ਚੱਲਦਾ ਪਿਆ, ਸੌ ਰੁਪਈਆ ਪੈਕਟ ਹੈ।
ਦੱਸ ਦੇ ਤੇਰਾ ਨਾਂ। ਆਹੋ, ਤੇਰਾ ਫਲੋਰ ਦਾ ਡੈਡੀ ਨਾ, ਤੇਰੀ ਬੁੜੀ ਦਾ ਨਾਂ ਲੈ ਨਾ ਹੋਵੇ ਤਾਂ। ਹਾਂ, ਠੰਡਾ ਲਿਆ ਕਰ ਦੇਣਾ, ਖੋਲਿਆ ਕਰ ਦੇਣਾ, ਖੋਲਿਆ ਕਰ ਦੇਣਾ, ਬਸ ਕਰਿਆ ਕਰ ਦੇਣਾ, ਠੰਡਾ ਲਿਆ ਕਰ ਦੇਣਾ, ਬਸ ਵੀ ਕਰਿਆ ਕਰ ਦੇਣਾ।
ਚਾਚੇ ਗੋਲ ਗੱਪਾ, ਤਾਏ ਨਾਲ ਮਰੂੰਡਾ। ਹੋਰ ਕਿਉਂ ਨਾ ਸੀ ਕਹਿੰਦਾ। ਭਾਈ ਸਾਹਿਬ ਬੇਵਕੂਫਾ, ਵੱਡੀ ਕੁੜੀ ਆ ਗਈ।
ਹਾਂ, ਫੇਰ ਕੀ ਹੋਇਆ?
ਮੇਰਾ ਪਾਪਾ ਕਹਿੰਦਾ ਕੁੜੀ ਨੂੰ ਬਾਹਰੋਂ ਜਿੰਦੇ ਕੁੰਡੇ ਲਾ ਕੇ ਗੁਪਤਦਾਨ ਰੁਪਈਏ ਦੇ ਕੇ ਕੁੜੀ ਮੈਂ ਚੋਰ ਲਾਉਣੇ ਗੁਪਤਦਾਨ।
ਬੜੇ ਰੁਪਈਏ, ਜ਼ਮੀਨਾਂ ਦੇ ਦਿੱਤੀ ਹੋਣੀ, ਗੱਡੀ ਆ ਦਿੱਤਾ ਕੀ?
ਬੇਵਕੂਫਾ, ਗੁਪਤਦਾਨ ਰਗਾਂ ਚ ਗੁੱਸਾ।
ਲੈ ਕਰਾ ਹੋਵੇ ਤਾਂ। ਹਾਂ, ਠੰਡਾ ਲਿਆ ਕਰ ਦੇਣਾ, ਹਾਂ, ਖੋਲਿਆ ਕਰ ਦੇਣਾ, ਬਸ ਕਰਿਆ ਕਰ ਦੇਣਾ, ਠੰਡਾ ਲਿਆ ਕਰ ਦੇਣਾ।
ਹੋਰ ਕਿਹਦੇ ਨਾਲ ਲੈਣਾ? ਪਾਪੇ ਹੀ ਲਾਲ ਵੱਧ ਗਈ, ਘਟਾਉਣੀ ਸ਼ੁਰੂ ਕਰਤੀ। ਹੋਰ ਕਿਉਂ ਨਾ ਸੀ ਕਹਿੰਦਾ। ਹਾਂ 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 ਹਾਂਜੀ, ਬੇਵਕੂਫਾ ਨਾ ਨਹੀਂ ਆਇਆ, ਮਾਰ ਮਾਰ ਕੇ ਰਿੰਗ ਪਾ ਦੇ, ਸਹੀ ਸਹੀ ਨਾ ਨਹੀਂ ਆਇਆ।
ਪਾਂਡੋ, ਸਹੀ ਸਹੀ ਨਾ ਦੱਸੀ ਚੱਲ। ਨਾ, ਬਿਲਕੁਲ ਨਾ ਨਹੀਂ ਆਇਆ, ਨਾ ਨਹੀਂ ਆਇਆ ਬਿਲਕੁਲ ਤੇਰੇ ਨਾ ਲੈ।
ਲੈ ਲੈ ਲਾ ਮੈਂ ਨਾ ਜੰਗੀ ਜਹਾਜ਼
ਤੇ ਨਾ ਜੰਗੀ ਜਹਾਜ਼ ਤੇ ਡੈਡੀ ਦਾ, ਤੇਰੀ ਬੁੜੀ ਦਾ ਲੈ ਕਰਾ ਤਾਂ।
ਐਟਮ ਬੰਬ ਪੁਰਾਣੀ ਤੋਪ ਹੈ, ਗੁੱਲ ਫੌਜੀ ਟਾਕੇ ਲਾਉ।
ਹਾਂ, ਠੰਡਾ ਲਿਆ ਕਰ ਦੇਣਾ, ਖੋਲਿਆ ਕਰ ਦੇਣਾ, ਠੰਡਾ ਲਿਆ ਕਰ ਦੇਣਾ, ਬਸ ਕਰਿਆ ਕਰਿਆ ਜਿੱਦੇ ਨਹੀਂ ਹਲੇ।
ਚਾਚੇ ਨਾਲ ਖੜੇ ਕੁੱਬੂ, ਮਾਸੀ ਨਾਲ ਸੋਣੀ ਹੈ। ਹੋਰ ਕਿਉਂ ਨਾ ਸੀ ਕਹਿੰਦਾ। ਇਧਰੋਂ ਲੈ ਲਾ ਰੁਪਈਏ, ਆਲਾ ਜਾਣ ਲੱਗਿਆ ਦਊਂਗਾ।
ਠੰਡਾ ਲਿਆ ਕਰ ਦੇਣਾ, ਖੋਲਿਆ ਕਰ ਦੇਣਾ।
ਹੋਰ ਕਿਉਂ ਨਾ ਸੀ ਕਹਿੰਦਾ। ਆਪੇ ਲਾ
ਹਾਂ।
ਹੋਰ।